ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਦੇਖ ਰਹੇ ਹੋ Kamalu dairy farm. ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਦੀ ਹੈ। ਅੱਜ ਤੁਹਾਨੂੰ ਦੋਸਤੋ ਇੱਕ ਝੋਟੀ ਦਿਖਾਉਣੀ ਹੈ ਜਿਹੜੀ ਕਿ ਤਿੰਨ ਅਪ੍ਰੈਲ ਨੂੰ ਇਹਦੇ ਦਿਨ ਪੂਰੇ ਹੋਣਗੇ। ਹੁਣ ਚੱਲਦੀ ਅੱਜ ਬਾਈ ਫਰਵਰੀ, ਇੱਕ ਮਹੀਨਾ ਤੇ ਦਸ ਦਿਨਾਂ ਦੀ ਇਹ ਕੱਚੀ ਹੈ। ਤੀਜਾ ਸੂਆ ਸੂੰਦੀ ਹੈ। ਪਹਿਲੇ ਸੂਏ ਨੇ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਹੈਗਾ ਤੇ ਦੂਜੇ ਸੂਏ ਦੋਸਤੋ ਇਹ ਨਾ ਤਿਲ ਹੋ ਗਈ ਸੀ ਅਗਲੇ ਕਮਹਿਣੀ ਵਾਲੇ ਥਣ ਤੋਂ। ਤਿੰਨ ਥਣਾਂ ਦੇ ਵਿੱਚੋਂ ਇਹਨੇ ਦਸ ਕਿਲੋ ਦੁੱਧ ਦਿੱਤਾ ਹੈਗਾ। ਆਹ ਇਹਦਾ ਥਣ ਹੈ ਜਿਹੜਾ ਉਹ ਤਿਲ ਹੈ। ਹੋ ਸਕਦਾ ਅਸੀਂ ਹੁਣ ਕੱਢਿਆ ਨਹੀਂ, ਕੋਈ ਚੇਪਾ ਨਿਕਲ ਆਵੇ, ਆਪਾਂ ਨੂੰ ਤਾਂ ਉਹਦਾ ਪਤਾ ਨਹੀਂ ਹੈਗਾ। ਤੇ ਸਾਡੇ ਵੱਲੋਂ ਐ ਮੰਨੋ ਵੀ ਇਹ ਮੱਝ ਨਾ ਤਿਲ ਹੈਗੀ। ਕੱਦ ਬਹੁਤ ਆ ਝੋਟੀ ਦਾ ਤੇ ਵਜਣਾ ਵੁਜਨ ਦੀ ਪੂਰੀ ਭਾਰੀ ਹੈ ਝੋਟੀ। ਸਿੰਗਾ ਸੁੰਗਾ ਦੀ ਬਹੁਤ ਸੋਹਣੀ ਹੈ। ਆਪ ਇਹ ਪੀਸੀ ਲੈਣ ਦੀ ਸੀਗੀ, ਪੀਸੀ ਚਾਰ ਸੌ ਤਿਰਾਸੀ ਦੀ ਝੋਟੀ ਹੈਗੀ ਇਹ। ਦੋ ਸੂਏ ਅਸੀਂ ਪਹਿਲਾਂ ਸਾਡੇ ਘਰ ਦੀ ਝੋਟੀ ਹੈਗੀ ਇਹ। ਸੋ ਜਿਹੜੇ ਭਰਾ ਨੂੰ ਦੋਸਤੋ ਚੰਗੀ ਲੱਗੀ, ਨੰਬਰ ਸਕਰੀਨ ਤੇ ਦੇਤਾ ਤੇ ਤੁਸੀਂ ਕੰਟੈਕਟ ਕਰ ਲਿਓ। ਬੇਨਤੀ ਹੈ, ਇਹਦਾ ਨਾ ਰੇਟ ਫਿਕਸ ਹੀ ਹੋਊਗਾ, ਕੋਈ ਮਾੜਾ ਮੋਟਾ ਉਹਦੇ ਵਿੱਚੋਂ ਮਾਣ ਤਾਣ ਹੀ ਹੋਊਗਾ। ਰੇਟ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦੇਣਾ ਇਹਦਾ। ਰੇਟ ਇਹਦਾ ਦੋਸਤੋ ਪਚਾਸੀ ਹਜ਼ਾਰ ਰੁਪਈਆ ਹੈਗਾ। ਆ ਮੈਂ ਤੁਹਾਨੂੰ ਦੂਜੀ ਸਾਈਡ ਤੋਂ ਨਾ ਇਹਦੇ ਥਣ ਦਿਖਾ ਦੇਣਾ ਜਿਹੜੇ, ਆਹ ਥਣ ਦੇਖ ਲਿਓ ਤੁਸੀਂ ਤੇ ਆਹ ਇਹਦਾ ਮੂੰਹ ਮੱਥਾ ਦੇਖ ਲਿਓ ਝੋਟੀ ਦਾ। ਸਾਰੀ ਜੈਡ ਬਲੈਕ ਹੈ, ਪੂਛ ਵੀ ਇਹਦੀ ਕਾਲੀ ਹੈਗੀ, ਕੋਈ ਵਾਲੇ ਝੋਟੀ ਦੇ ਚਿੱਟਾ ਨਹੀਂ ਹੈਗਾ। ਤਿਲ ਅੱਗੋਂ ਅੱਗੋਂ ਕਮਹਿਣੀ ਵਾਲੇ ਥਣ ਤੋਂ। ਆਹ ਇਹਦਾ ਦੂਜੇ ਪਾਸੇ ਦੇਖ ਲਿਓ ਤੇ ਬੈਕ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਦੇਣਾ। ਸੋ ਇਹ ਝੋਟੀ ਆ ਦੋਸਤੋ। ਸੋ ਜਿਹੜੇ ਵੀ ਭਰਾ ਨੂੰ ਦੋਸਤੋ ਚੰਗੀ ਲੱਗੀ, ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਰੇਟ ਇਹਦਾ ਪਚਾਸੀ ਹਜ਼ਾਰ ਹੈ ਤੇ ਮਾਣ ਤਾਣ ਹੀ ਦੋਸਤੋ ਇਹਦੇ ਵਿੱਚੋਂ ਹੋਣਾ ਹੈਗਾ, ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਹੋਣਾ, ਫੋਨ ਉਹੀ ਕਰਿਓ। ਸੋ ਜਿਹੜੇ ਭਰਾ ਨੂੰ ਇਸ ਰੇਟ ਦੇ ਵਿੱਚ ਇਹ ਮੱਝ ਪੁੱਗਦੀ ਹੋਈ, ਅਪ੍ਰੈਲ ਦੀ ਅਪ੍ਰੈਲ ਮਹੀਨੇ ਦੇ ਤਿੰਨ ਤਰੀਕ ਨੂੰ ਦਿਨ ਪੂਰੇ, ਇੱਕ ਮਹੀਨਾ ਤੇ ਦਸ ਗਿਆਰਾਂ ਦਿਨ ਹੁਣ ਦਿਨਾਂ ਦੀ ਇਹ ਕੱਚੀ ਹੈ ਅੱਜ। ਤੇ ਹੌਲੀ ਹੌਲੀ ਹਵਾਨਾ ਹਮੂਨਾ ਬਣਾਉਂਦੀ ਬਹੁਤ ਸੋਹਣਾ ਹੈਗੀ, ਚੰਗਾ ਹਵਾਨਾ, ਅਗਲੇ ਪਾਸੇ ਤੱਕ ਵੀ ਚੰਗੀ ਹੈ, ਹਵਾਨਾ ਦਾ ਪਿਛਲੇ ਪਾਸੋਂ ਵੀ ਚੰਗਾ ਦੀਂਹਦਾ ਹੁੰਦਾ, ਕਿਉਂਕਿ ਸਾਡੇ ਕੋਲੇ ਹੁਣ ਮਜਬੂਰੀ ਇਹ ਹੈ ਕਿ ਸਾਡੇ ਕੋਲੇ ਪਸ਼ੂ ਵੱਧ ਗਏ। ਆਹ ਖੜੇ ਆ, ਜਿਨ੍ਹਾਂ ਦੇ ਵਿੱਚੋਂ ਸੱਤਰ ਪੰਜ ਸਤੱਤਰ ਦੀ ਝੋਟੀ ਹੈਗੀ। ਇਹ ਆ ਝੋਟੀ ਵੀ ਇਸੇ ਝੋਟੀ ਦੀ ਹੈਗੀ ਜਿਹੜੀ ਆਹ ਖੜੀ ਸੱਤਰ ਪੰਜ ਸਤੱਤਰ ਦੀ, ਤੇ ਇੱਕੇ ਤੋਂ ਅਸੀਂ ਨਵਾਬ ਦੀ ਕੱਟੀ ਲਈ ਹੈਗੀ, ਆਹ ਖੜੀ ਆ ਉਹ। ਇਹ ਪਿਛਲੇ ਸੂਏ ਦੀ, ਦੋ ਸੂਏ ਸਾਡੇ ਕੋਲ ਸੂਈ ਹੈ ਤੇ ਦੋਨੇ ਸੂਏ ਸਾਨੂੰ ਇਹਨੇ ਕੱਟੀਆਂ ਹੀ ਦਿੱਤੀਆਂ ਹੈਗੀਆਂ, ਤੇ ਤੀਜੇ ਸੂਏ ਵਾਸਤੇ ਹੁਣ ਇਹ ਗੱਭਣ ਹੈਗੀ। ਜੇ ਕਿਸੇ ਭਰਾ ਨੇ ਬਰੀਡਿੰਗ ਤੇ ਵੀ ਕੰਮ ਕਰਨਾ ਹੁੰਦਾ ਤੇ ਬਰੀਡਿੰਗ ਵਾਲੇ ਪੱਖ ਤੋਂ ਵੀ ਇਹ ਝੋਟੀ ਬਹੁਤ ਚੰਗੀ ਹੈ, ਬੱਚੇ ਬੁੱਚੇ ਬਹੁਤ ਸੋਹਣੇ ਆਉਂਦੇ ਆ। ਆਹ ਝੋਟੀ ਹੈ ਇਹਦੀ, ਜਿਹੜੀ ਇਹਦੀ ਪਹਿਲੇ ਸੂਏ ਦੀ ਝੋਟੀ ਹੈਗੀ, ਹੁਣ ਇਹ ਗੱਭਣ ਹੈ ਛੇ ਮਹੀਨਿਆਂ ਦੀ ਇਹ ਝੋਟੀ। ਤੁਹਾਨੂੰ ਮੈਂ ਵੈਸੇ ਦਿਖਾ ਰਿਹਾ ਤਾਂ, ਤੇ ਅੱਜ ਉਹ ਮੇਨ ਆਪਣੇ ਕੋਲ ਵਿਕਾਊ ਇਹੀ ਝੋਟੀ ਹੈਗੀ ਜਿਹੜੀ ਸਾਡੇ ਕੋਲ ਘਰ ਦੀ ਝੋਟੀ ਹੈ ਸਾਡੀ। ਸੋ ਆਹ ਇਹਦੀ ਕੱਟੀ ਹੈ ਜਿਹੜੀ, ਇਹ ਤਾਂ ਦੂਜੇ ਸੂਏ ਵਾਲੀ ਨਵਾਬ ਦੀ ਕੱਟੀ ਹੈ। ਦਿਖਾ ਤੁਹਾਨੂੰ ਮੈਂ ਤੋਰ ਕੇ ਵੀ ਦਿੰਨਾ ਹੈਗਾ। ਚੱਲ ਸੋ ਆਹ ਦੇਖ ਲਓ ਦੋਸਤੋ ਝੋਟੀ। ਚੱਲ। ਸੋ ਚੰਗੇ ਕੱਦ ਕਾਠ ਦੇ ਵਿੱਚ ਆ, ਢਾਂਚਾ ਢੂੰਚਾ ਬਹੁਤ ਹੈ, ਵੇਟ ਵਾਲੇ ਪਾਸੇ ਪੂਰੀ ਹੈਵੀ ਵੇਟ ਦੀ ਝੋਟੀ ਹੈਗੀ। ਹੁਣ ਇੱਥੋਂ ਨਾ ਹਵਾਨਾ ਇਹਦਾ ਸਮਾਰ ਕੇ ਦੇਖ ਲਿਓ ਮਗਰੋਂ। ਆਹ ਝੋਟੀ ਹੈ। ਇਹਦੇ ਪਾਸੋਂ ਇੱਕੋ ਜਿਹੇ ਥਣ ਆ ਇਹਦੇ। ਚੱਲ ਚੱਲ ਕਰ ਮੇਰੇ ਚੱਲ। ਸੋ ਧੰਨਵਾਦ ਦੋਸਤੋ।